ਪਿਆਰ ਕਰਨਾ ਚਾਹੀਦਾ ਹੈ। ਹਰ ਵੇਲੇ ਪ੍ਰਮਾਤਮਾ ਨੂੰ ਯਾਦ ਰੱਖਦਿਆਂ ਹੋਇਆ ਚੰਗੇ ਕਰਮ ਕਰਨੇ ਚਾਹੀਦੇ ਨੇ। ਤੇ ਅੱਜ ਬਹੁਤ ਵਾਰੀ ਦੇਖਿਆ ਜਾਂਦਾ ਹੈ ਕਿ ਸਾਡੇ ਸੰਸਾਰੀ ਜੀਵਨ ਵਿੱਚ ਬਹੁਤ ਵਾਰੀ ਬਹੁਤ ਸਾਰੇ ਲੋਕੀ ਅੱਜ ਵਿਆਹ ਕਰਵਾਉਂਦੇ ਨੇ ਤੇ ਬਹੁਤ ਵਾਰੀ ਥੋੜ੍ਹੇ ਦਿਨਾਂ ਤੋਂ ਬਾਅਦ ਉਸ ਰਿਸ਼ਤੇ ਵਿੱਚ ਛੇਤੀ ਤਲਾਕ ਹੋ ਜਾਂਦਾ ਹੈ। ਉਸ ਦਾ ਸਭ ਤੋਂ ਵੱਡਾ ਕਾਰਨ ਹੈ, ਜਦੋਂ ਇੱਕ ਪਤੀ ਇੱਕ ਪਤਨੀ ਦਾ ਰਿਸ਼ਤਾ ਬਣਦਾ ਹੈ ਤੇ ਉਸ ਨੂੰ ਸੁਭਾਗੀ ਜੋੜੀ ਕਹਿੰਦੇ ਨੇ, ਤੇ ਉਸ ਜੋੜੀ ਦੇ ਵਿੱਚ ਜਦੋਂ ਕੋਈ ਤੀਸਰਾ ਬੰਦਾ, ਤੀਸਰਾ ਲੜਕਾ ਜਾਂ ਤੀਸਰੀ ਲੜਕੀ ਆਉਂਦੀ ਹੈ, ਉਦੋਂ ਉਹ ਰਿਸ਼ਤਾ ਟੁੱਟਦਾ ਹੈ। ਦੂਸਰਾ ਕਾਰਨ ਹੈ, ਜਦੋਂ ਉਹ ਇੱਕ ਦੂਜੇ ਨੂੰ ਸੱਚ ਨਹੀਂ ਦੱਸਦੇ। ਤੀਸਰਾ ਕਾਰਨ ਹੈ, ਜਦੋਂ ਉਹ ਇੱਕ ਦੂਜੇ ਦਾ ਅਦਬ ਸਤਿਕਾਰ ਨਹੀਂ ਕਰਦੇ, ਉਦੋਂ ਇਹ ਅਕਸਰ ਰਿਸ਼ਤੇ ਟੁੱਟ ਜਾਂਦੇ ਨੇ। ਤੇ ਭਾਈ ਕੋਸ਼ਿਸ਼ ਕਰਿਆ ਕਰੀਏ ਇਹਨਾਂ ਗੱਲਾਂ ਤੇ, ਜਦੋਂ ਅਸੀਂ ਆਪਣੇ ਧੀਆਂ ਪੁੱਤਰਾਂ ਦੇ ਰਿਸ਼ਤੇ ਕਰਦੇ ਹਾਂ, ਧੀਆਂ ਪੁੱਤਰਾਂ ਦੇ ਵਿਆਹ ਕਰਦੇ ਹਾਂ, ਤੇ ਅਸੀਂ ਆਪਣੇ ਧੀਆਂ ਪੁੱਤਰਾਂ ਨੂੰ ਵਿਆਹ ਤੋਂ ਪਹਿਲਾਂ ਇਹ ਗੱਲਾਂ ਸਮਝਾਇਆ ਕਰੀਏ। ਆਪਣੇ ਪੁੱਤਰ ਨੂੰ ਇਹ ਦੱਸਿਆ ਕਰੀਏ ਕਿ ਭਾਈ, ਤੇਰੀ ਜ਼ਿੰਦਗੀ ਦੇ ਵਿੱਚ ਤੇਰੇ ਘਰ ਵਾਲੀ ਤੋਂ ਇਲਾਵਾ ਕੋਈ ਹੋਰ ਲੜਕੀ ਨਹੀਂ ਹੋਣੀ ਚਾਹੀਦੀ। ਆਪਣੇ ਧੀਆਂ ਨੂੰ ਇਹ ਗਿਆਨ ਦਿਆ ਕਰੀਏ ਕਿ ਤੇਰੇ ਵਿਆਹ ਤੋਂ ਬਾਅਦ ਹੁਣ ਤੇਰੀ ਜ਼ਿੰਦਗੀ ਵਿੱਚ ਕੋਈ ਦੂਸਰਾ ਲੜਕਾ ਨਹੀਂ ਆਉਣਾ ਚਾਹੀਦਾ। ਇੱਕ ਲੜਕੇ ਦਾ, ਇੱਕ ਲੜਕੀ ਦਾ ਪਿਆਰ ਆਪਸ ਵਿੱਚ ਹੋਣਾ ਚਾਹੀਦਾ ਹੈ। ਇੱਕ ਲੜਕੇ ਨੂੰ ਆਪਣੀ ਪਤਨੀ ਨੂੰ ਆਪਣੀ ਲਕਸ਼ਮੀ ਸਮਾਨ ਮੰਨਣਾ ਚਾਹੀਦਾ ਹੈ। ਲਕਸ਼ਮੀ ਸਮਾਨ ਉਸ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਇੱਕ ਪਤਨੀ ਦਾ ਇੱਕ ਪਤੀ ਨੂੰ। ਇਸੇ ਤਰ੍ਹਾਂ ਹੀ ਇੱਕ ਲੜਕੀ ਨੂੰ ਆਪਣੇ ਪਤੀ ਦਾ ਪਰਮੇਸ਼ਵਰ ਸਮਾਨ ਸਤਿਕਾਰ ਕਰਨਾ ਚਾਹੀਦਾ ਹੈ, ਅਦਬ ਕਰਨਾ ਚਾਹੀਦਾ ਹੈ। ਜਦੋਂ ਇਸ ਤਰ੍ਹਾਂ ਦੀਆਂ ਸਿੱਖਿਆਵਾਂ ਅਸੀਂ ਆਪਣੇ ਧੀਆਂ ਪੁੱਤਰਾਂ ਨੂੰ ਦੇਵਾਂਗੇ, ਉਦੋਂ ਉਹ ਰਿਸ਼ਤੇ ਬਹੁਤ ਲੰਬੇ ਚੱਲਦੇ ਨੇ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਆਉਂਦੀਆਂ ਨੇ। ਸੋ ਕੋਸ਼ਿਸ਼ ਕਰੀਏ ਆਪਾਂ ਕੁਦਰਤ ਦੇ ਨਾਲ ਜੁੜਨ ਦੀ, ਆਪਾਂ ਜ਼ਿੰਦਗੀ ਵਿੱਚ ਚੰਗੇ ਕਰਮ ਕਰਨ ਦੀ, ਆਪਣੇ ਧੀਆਂ ਪੁੱਤਰਾਂ ਨੂੰ ਚੰਗੀਆਂ ਸਿੱਖਿਆਵਾਂ ਦੇਣ ਦੀ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਵਾਰੀ ਅਸੀਂ ਸੋਚਦੇ ਹਾਂ ਕਿ ਭਾਈ ਇਹਨਾਂ ਗੱਲਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਜਿਸ ਤਰ੍ਹਾਂ ਇੱਕ ਕਹਾਣੀ ਹੈ ਕਿ ਇੱਕ ਵਾਰ ਇੱਕ ਜੰਗਲ ਨੂੰ ਅੱਗ ਲੱਗੀ ਤੇ ਉਸ ਜੰਗਲ ਦੇ ਵਿੱਚੋਂ ਬਹੁਤ ਸਾਰੇ ਪੰਛੀ ਉੱਡ ਕੇ ਬਾਹਰ ਭੱਜ ਗਏ ਤੇ ਬਹੁਤ ਸਾਰੇ ਪੰਛੀ ਉਸ ਜੰਗਲ ਦੀ ਅੱਗ ਨਾਲ ਸੜਨ ਲੱਗੇ। ਤੇ ਇੱਕ ਕਾਂ ਕੀ ਦੇਖ ਰਿਹਾ ਹੈ, ਇੱਕ ਚਿੜੀ ਆਪਣੀ ਚੁੰਝ ਦੇ ਨਾਲ ਪਾਣੀ ਲੈ ਕੇ ਆਉਂਦੀ ਹੈ ਤੇ ਜੰਗਲ ਵਿੱਚ ਸੁੱਟ ਰਹੀ ਹੈ। ਤੇ ਕਾਂ ਉਸ ਚਿੜੀ ਵੱਲ ਦੇਖ ਕੇ ਹੱਸ ਰਿਹਾ ਹੈ। ਤੇ ਚਿੜੀ ਨੇ ਉਸ ਕਾਂ ਨੂੰ ਹੱਸਣ ਦਾ ਕਾਰਨ ਪੁੱਛਿਆ ਕਿ ਤੂੰ ਕਿਉਂ ਹੱਸ ਰਿਹਾ ਹੈ ਮੇਰੇ ਵੱਲ ਦੇਖ ਕੇ? ਤੇ ਕਾਂ ਚਿੜੀ ਨੂੰ ਕਹਿੰਦਾ ਹੈ ਕਿ ਇੰਨੀ ਵੱਡੀ ਅੱਗ ਹੈ, ਇਹ ਤੇਰੀ ਛੋਟੀ ਜਿਹੀ ਚੁੰਝ ਦੇ ਨਾਲ, ਥੋੜ੍ਹੇ ਜਿਹੇ ਪਾਣੀ ਦੇ ਨਾਲ ਨਹੀਂ ਬੁਝੇਗੀ। ਤੇ ਉਸ ਚਿੜੀ ਦਾ ਕਹਿਣਾ ਸੀ ਕਿ ਅੱਗ ਬੁਝੇ ਚਾਹੇ ਨਾ ਬੁਝੇ, ਪਰ ਜਦੋਂ ਕਿਤੇ ਇਤਿਹਾਸ ਲਿਖਿਆ ਜਾਵੇਗਾ ਤੇ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਵਿੱਚ ਗਿਣਿਆ ਜਾਵੇਗਾ, ਅੱਗ ਲਾਉਣ ਵਾਲਿਆਂ ਵਿੱਚ ਨਹੀਂ। ਸੋ ਇਸੇ ਤਰ੍ਹਾਂ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਜਿੰਨਾ ਕੁ ਪਰਮਾਤਮਾ ਨੇ ਗਿਆਨ ਦਿੱਤਾ ਹੈ, ਜਿੰਨੀ ਕੁ ਸਮਝ ਹੈ, ਜਿੰਨੀ ਕੁ ਅਕਲ ਹੈ, ਉਹਨਾਂ ਸਿੱਖਿਆਵਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਦੇ ਨਾਲ ਇੱਕ ਚੰਗੇ ਸਮਾਜ ਦੀ, ਇੱਕ ਚੰਗੇ ਪਰਿਵਾਰ ਦੀ, ਇੱਕ ਚੰਗੇ ਦੇਸ਼ ਦੀ ਸਿਰਜਣਾ ਹੋਵੇ।
ਸੋ ਜੇਕਰ ਅਸੀਂ ਇਹ ਦੋ ਤਿੰਨ ਗੱਲਾਂ ਨੂੰ ਵੀ ਜ਼ਿੰਦਗੀ ਵਿੱਚ ਧਾਰਨ ਕਰ ਲਵਾਂਗੇ ਤੇ ਅਸੀਂ ਬਹੁਤ ਸਾਰਾ ਜੀਵਨ ਖੁਸ਼ਹਾਲ ਬਣਾ ਲਵਾਂਗੇ। ਅੱਜ ਬਹੁਤ ਵਾਰੀ ਬਹੁਤ ਸਾਰੇ ਤਲਾਕ ਹੁੰਦੇ ਨੇ, ਉਸ ਦਾ ਸਭ ਤੋਂ ਪਹਿਲਾ ਕਾਰਨ ਹੁੰਦਾ ਹੈ ਇੱਕ ਲੜਕਾ ਇੱਕ ਲੜਕੀ ਜਦੋਂ ਵਿਆਹੇ ਜਾਂਦੇ ਨੇ, ਜਦੋਂ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਤੀਸਰਾ ਲੜਕਾ ਆਉਂਦਾ ਹੈ ਜਾਂ ਲੜਕੀ ਆਉਂਦੀ ਹੈ। ਦੂਸਰਾ ਕਾਰਨ ਬਣਦਾ ਹੈ ਜਦੋਂ ਉਹ ਇੱਕ ਦੂਜੇ ਦਾ ਸਤਿਕਾਰ ਨਹੀਂ ਕਰਦੇ। ਤੀਸਰਾ ਕਾਰਨ ਹੁੰਦਾ ਹੈ ਜਦੋਂ ਉਹ ਇੱਕ ਦੂਜੇ ਨੂੰ ਸੱਚ ਨਹੀਂ ਦੱਸਦੇ ਤੇ ਉਦੋਂ ਅਕਸਰ ਤਲਾਕ ਹੋ ਜਾਂਦੇ ਨੇ। ਤੇ ਜਦੋਂ ਉਹ ਇਹਨਾਂ ਗੱਲਾਂ ਨੂੰ ਸਮਝ ਜਾਂਦੇ ਨੇ, ਸਮਝ ਲੈਂਦੇ ਨੇ, ਲੜਕੇ ਦੇ ਮਾਤਾ ਪਿਤਾ ਵੱਲੋਂ ਲੜਕੇ ਨੂੰ ਸਮਝਾਇਆ ਜਾਵੇ, ਲੜਕੀ ਦੇ ਮਾਤਾ ਪਿਤਾ ਵੱਲੋਂ ਲੜਕੀ ਨੂੰ ਸਮਝਾਇਆ ਜਾਵੇ, ਤੇ ਉਦੋਂ ਉਹ ਰਿਸ਼ਤੇ ਬੜੇ ਲੰਮੇ ਸਮੇਂ ਤੱਕ ਚੱਲਦੇ ਨੇ। ਇਸੇ ਕਰਕੇ ਪੁਰਾਣੇ ਵਿਆਹ ਬਹੁਤ ਲੰਮੇ ਸਮੇਂ ਤੱਕ ਚੱਲਦੇ ਸਨ ਤੇ ਅੱਜ ਦੇ ਬਹੁਤ ਸਾਰੇ ਵਿਆਹ ਛੇਤੀ ਤਲਾਕ ਹੋ ਜਾਂਦੇ ਨੇ, ਕਿਉਂਕਿ ਅਸੀਂ ਇਹਨਾਂ ਗੱਲਾਂ 'ਤੇ ਗੌਰ ਨਹੀਂ ਕੀਤਾ। ਸੋ ਕੋਸ਼ਿਸ਼ ਕਰਿਓ ਇਹਨਾਂ ਗੱਲਾਂ 'ਤੇ, ਇਹਨਾਂ ਵਿਚਾਰਾਂ 'ਤੇ ਗੌਰ ਕਰਿਓ, ਪਰਮਾਤਮਾ ਦੀ ਬਣਾਈ ਹੋਈ ਕੁਦਰਤ ਦੇ ਨਾਲ ਪਿਆਰ ਕਰਿਓ, ਆਪਣੇ ਘਰਾਂ ਦੇ ਵਿੱਚ ਪੇੜ ਪੌਦਿਆਂ ਨੂੰ, ਜੀਵ ਜੰਤੂਆਂ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕਰਿਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।